ਬੀਬੀ ਜੀ, ਹਾਲ ਹੀ ਦੇ ਵਿੱਚ ਖਬਰ ਆਈ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਕਿਵੇਂ ਦੇਖ ਰਹੇ ਹੋ?
ਦੇਖੋ, ਇਸ ਵੇਲੇ ਦਾ ਅਸਤੀਫਾ ਦੇਣਾ ਉਹਦਾ
ਜੀ
ਇਹ ਠੀਕ ਹੈ, ਕੌਮ ਦੀ ਆਵਾਜ਼ ਸੀ, ਪਰ ਇਸ ਵੇਲੇ ਇਹ ਸਮਾਂ ਜਿਹੜਾ ਦੁਖਦਾਈ ਵੀ ਹੈ।
ਅੱਛਾ ਜੀ।
ਇਸ ਕਰਕੇ ਪਰੇਸ਼ਾਨੀ ਵਾਲਾ ਹੈ ਕਿ ਉਹਨੇ ਉਦੋਂ ਅਸਤੀਫਾ ਦਿੱਤਾ ਜਦੋਂ ਪਾਰਟੀ ਨੂੰ ਬਿਲਕੁਲ ਖਤਮ ਕਰ ਦਿੱਤਾ।
ਜੀ।
ਜਦੋਂ ਪਾਰਟੀ ਨੂੰ ਬਿਲਕੁਲ ਖੂਹ 'ਚ ਸੁੱਟਿਆ ਆਪਣੇ ਵੱਲੋਂ, ਤੇ ਉਹਨੇ ਸੋਚਿਆ ਵੀ ਬਸ ਮੈਂ ਹੁਣ ਜਾਵਾਂ ਬਾਹਰ। ਜੇ ਇਹੀ ਅਸਤੀਫਾ 7 ਸਾਲ ਪਹਿਲਾਂ ਜਦੋਂ ਸਾਰੀ ਕੌਮ ਨੇ ਆਵਾਜ਼ ਦਿੱਤੀ ਸੀ, ਸਾਰੀ ਪਾਰਟੀ ਆਵਾਜ਼ ਦਿੰਦੀ ਸੀ, ਸਾਰੇ ਵਰਕਰ ਕਹਿੰਦੇ ਸੀਗੇ, ਸਾਰੇ ਪੰਜਾਬ ਦੇ ਲੋਕ ਕਹਿੰਦੇ ਸੀਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਬਚਦੀ ਹੈ ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ।
ਜੀ। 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 ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਤਾਂ ਬਚਦੀ ਹੈ ਜੇ ਸੁਖਬੀਰ ਸਿੰਘ ਬਾਦਲ ਦਖਲਅੰਦਾਜ਼ੀ ਬੰਦ ਕਰੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਬੰਦ ਕਰੇ।
ਜੀ। ਜੀ।
ਸ਼੍ਰੋਮਣੀ ਅਕਾਲੀ ਦਲ ਤਾਂ ਬਚਦੀ ਹੈ ਜੇ ਇਹ ਪਾਸੇ ਹੋਵੇ, ਕਿਉਂਕਿ ਲੋਕਾਂ ਵਿੱਚ ਜਿਹੜਾ ਇਹਨਾਂ ਦਾ ਅਕਸ ਚੱਲ ਗਿਆ ਸੀ, ਜਿਹੜੀਆਂ ਗਲਤੀਆਂ ਕੀਤੀਆਂ ਸੀ, ਜਿਹੜਾ ਨੁਕਸਾਨ ਕੀਤਾ ਸੀਗਾ ਪਾਰਟੀ ਦਾ ਜਾਂ ਧਰਮ ਦਾ, ਮਰਿਆਦਾ ਦਾ, ਉਹ ਸਿਧਾਂਤਾਂ ਦਾ ਕਤਲ ਹੋਇਆ ਸੀ, ਉਹਨਾਂ ਕਰਕੇ ਲੋਕੀ ਇਹਨਾਂ ਤੇ ਔਖੇ ਸਨ।
ਜੀ।
ਤੇ ਅਸੀਂ ਵਾਰ-ਵਾਰ ਕਹਿੰਦੇ ਸੀ, 7 ਸਾਲ ਪਹਿਲਾਂ ਤੋਂ 17 ਤੋਂ ਲੈ ਕੇ ਅਸੀਂ ਕਹਿੰਦੇ ਆ ਰਹੇ ਹਾਂ, ਜੇ ਉਦੋਂ ਹੀ ਇਹ ਮੰਨੀ ਹੁੰਦੀ ਤਾਂ ਅੱਜ ਪਾਰਟੀ ਫਿਰ ਪੈਰਾਂ ਤੇ ਖੜੀ ਹੋਈ ਹੁੰਦੀ।
ਜੀ।
ਹੁਣ ਜਦੋਂ ਦੇ ਕਹਿ ਰਹੇ ਸੀਗੇ ਆ ਪਿੱਛੇ ਝੁੰਦਾ ਕਮੇਟੀ ਦੀ ਰਿਪੋਰਟ ਤੋਂ ਬਾਅਦ 22 ਚ ਦੇ ਦਿੰਦੇ ਤੇ 22 ਚ ਇਹੀ ਗੱਲ ਕਰ ਲੈਂਦੇ ਤੇ ਅੱਜ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਜੀ।
ਨਾ ਚੋਣ
ਹੁਣ ਤਾਂ ਇੱਕ ਨਵੀਂ ਸ਼ੁਰੂਆਤ ਹੋ ਗਈ ਬੀਬੀ ਜੀ, ਹੁਣ ਤਾਂ ਇੱਥੋਂ ਹੁਣ ਇੱਕ ਦੁਬਾਰਾ ਇੱਕ ਸਿਰਜਿਆ ਜਾ ਸਕਦਾ।
ਸ਼ੁਰੂਆਤ ਹੋ ਗਈ, ਪਰ ਤੁਸੀਂ ਇਹ ਦੇਖੋ ਕਿੱਥੇ ਲਿਆ ਕੇ ਸੁੱਟਿਆ।
ਜੀ।
ਉਦੋਂ ਕਾਰਪੋਰੇਸ਼ਨਾਂ ਦੀਆਂ ਚੋਣਾਂ ਆ ਗਈਆਂ ਨੇ, ਕਮੇਟੀਆਂ ਦੀਆਂ ਚੋਣਾਂ ਆ ਗਈਆਂ ਉਦੋਂ ਚਾਰ ਚੋਣਾਂ ਦਾ ਲੜ ਨਹੀਂ ਸਕੇ ਜਿੰਨੀ ਚੋਣਾਂ ਇਹ ਨਹੀਂ ਲੜ ਸਕੇ, ਦੂਜੀਆਂ ਚੋਣਾਂ ਆ ਗਈਆਂ, ਇਹਨਾਂ ਨੇ ਸਾਰੇ ਨੂੰ ਐ ਤਬਾਹ ਕਰਕੇ ਰੱਖ ਦਿੱਤਾ ਫਿਰ ਨਿਕਲੇ ਬਾਹਰ।
ਜੀ। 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 ਜੀ।
ਤੇ ਇਹ ਹੈ ਕਿ ਚਲੋ ਵਾਹਿਗੁਰੂ ਕਿਰਪਾ ਕਰੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪੰਜ ਸਿੰਘ ਸਾਹਿਬਾਨ ਬੈਠ ਕੇ ਕੌਮ ਦੀ ਆਵਾਜ਼ ਨੂੰ ਪਛਾਣਨ ਤੇ ਇੱਕ ਜਿੱਦਾਂ ਇੱਕ ਪ੍ਰੈਜ਼ੀਡੀਅਮ ਟਾਈਪ ਦੇ ਉੱਤੇ ਬਣਾ ਕੇ ਜੋ ਵੀ ਉਹ ਬਣਾ ਸਕਦੇ, ਪੰਥਕ ਕਮੇਟੀ ਬਣਾ ਦੇਣ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣ ਕਿ ਦਫ਼ਤਰ ਦੇ ਵਿੱਚੋਂ ਪਰਚੀਆਂ ਛਪਣ, ਕਾਪੀਆਂ ਛਪਣ ਤੇ ਭਰਤੀ ਸ਼ੁਰੂ ਕਰੇ।
ਜੀ।
ਭਰਤੀ ਸ਼ੁਰੂ ਕਰਕੇ ਨਵੇਂ ਸਿਰ ਤੋਂ ਡੈਲੀਗੇਟਸ ਬਣ, ਨਵੀਂ ਮੈਂਬਰਸ਼ਿਪ ਆਵੇ, ਫਿਰ ਪ੍ਰਧਾਨ ਦੀ ਚੋਣ ਕੀਤੀ ਜਾਵੇ।
ਜੀ। ਨਹੀਂ, ਉਦੋਂ ਤੱਕ ਬੀਬੀ ਜੀ ਹੁਣ ਜਿਵੇਂ ਅਕਾਲੀ ਦਲ ਦੀ ਵਾਗਡੋਰ ਫਿਰ ਕਾਰਜਕਾਰੀ ਪ੍ਰਧਾਨ ਕੋਲ ਹੀ ਹੋਊਗੀ ਜੀ?
ਇਹ ਤਾਂ ਉਹ ਦੇਖਣ ਨਾ ਜੀ ਉਹ ਕੀ ਕਰਦੇ ਹੋ।
ਜੀ ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।